ਤੇ ਲਓ ਜੀ, ਮੋਤੀਚੂਰ ਦਾ ਲੱਡੂ ਆਪਣੇ ਤਿਆਰ ਹੈ ਜੀ, ਬਿਲਕੁਲ Pure dessi ਘਿਓ ਦੇ ਘਰ ਬਣੇ ਹੋਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਮੈਂ ਤੁਹਾਡਾ ਆਪਣਾ Gurdeep ghanauli। ਤੇ ਜਿੱਦਾਂ ਹੁਣ ਬਰਸਾਤ ਦਾ ਮਹੀਨਾ ਚੱਲਦਾ ਹੈ, ਸਵੇਰੇ ਦਾ ਮੀਂਹ ਪਿਆ ਸੀਗਾ, ਕੱਲ੍ਹ ਵੀ ਪਿਆ ਥੋੜ੍ਹਾ ਜਿਹਾ, ਪਰ ਉਸ ਤਰ੍ਹਾਂ ਪ੍ਰੋਪਰ ਬਰਸਾਤ ਨਹੀਂ ਹੋ ਰਹੀ ਹੈਗੀ, ਗਰਮੀ ਬਹੁਤ ਜ਼ਿਆਦਾ ਹੋਈ ਵੀ ਹੈ। ਤੇ ਲਓ ਜੀ, ਮੌਸਮ ਅੱਜ ਖੁਸ਼ਕ ਹੈ, ਬਿਲਕੁਲ ਵੀ ਬਰਸਾਤ ਨਹੀਂ ਹੈਗੀ ਅੱਜ। ਸਵੇਰੇ ਥੋੜ੍ਹਾ ਜਿਹਾ ਮੀਂਹ ਪਿਆ ਏ, ਸ਼ਾਇਦ ਸ਼ਾਮ ਤੱਕ ਮੀਂਹ ਪੈ ਜਾਵੇ ਅੱਜ। ਸਾਹਮਣੇ ਦੇਖ ਰਹੇ ਤੁਸੀਂ ਸ਼ਿਵਾਲਿਕ ਦੀਆਂ ਪਹਾੜੀਆਂ ਤੇ ਘਣਾ ਜੰਗਲ। ਤੇ ਚਲੋ ਬਰਸਾਤ ਨੇ ਤਾਂ ਪੈਂਦੇ ਰਹਿਣਾ ਏ। ਆਪਾਂ ਬਣਾਉਂਦੇ ਜੀ ਅੱਜ ਕੋਈ ਨਵੀਂ ਚੀਜ਼, ਤੇ ਅੱਜ ਮਿੱਠਾ ਖਾਣ ਨੂੰ ਦਿਲ ਕਰਦਾ ਏ ਤੇ ਲੱਡੂ ਬਣਾਉਂਦੇ ਆਪਾਂ ਹੋਮਮੇਡ। ਬਣੇ ਰਹੋ ਵੀਡੀਓ ਦੇ ਵਿੱਚ, ਬਿਲਕੁਲ ਆਸਾਨ ਹੈ, ਘਰੇ ਆਪਾਂ ਬਣਾ ਸਕਦੇ ਆ ਬਿਲਕੁਲ। ਤੇ ਕਰਦੇ ਆ ਸ਼ੁਰੂ। ਤੇ ਆਪਾਂ ਨੇ ਬੇਸਣ ਦਿੱਤਾ ਜੀ ਅੱਧਾ ਕਿੱਲੋ ਲੱਡੂ ਬਣਾਉਣ ਵਾਸਤੇ। ਇਹ ਪਾਈਆ ਚੀਨੀ ਹੈ ਤੇ ਥੋੜ੍ਹਾ ਜਿਹਾ ਫੂਡ ਕਲਰ ਯੈਲੋ ਕਲਰ ਦਾ, ਦੋ ਤਿੰਨ ਵੱਡੀਆਂ ਇਲਾਇਚੀਆਂ ਤੇ ਛੋਟੀਆਂ ਇਲਾਇਚੀਆਂ, ਇਹਨਾਂ ਨੂੰ ਕੱਢ ਕੇ ਬੀਜ ਇਹਨਾਂ ਦੇ ਥੋੜ੍ਹਾ ਜਿਹਾ ਪਾਊਡਰ ਬਣਾ ਲਾਂਗੇ। ਤੇ ਮਗਜ ਹੈ ਜੀ। Let's go, ਸ਼ੁਰੂ ਕਰਦੇ ਆ। ਤੇ ਆਪਾਂ ਇਹਦੇ ਵਿੱਚ ਬਣਾਵਾਂਗੇ ਜਿਹੜੀ ਬੂੰਦੀ ਬਣਾਉਣੀ ਆ ਪਹਿਲਾਂ, ਇਹਦੇ ਤੁਸੀਂ ਦੇਸੀ ਘਿਓ ਵੀ ਪਾ ਸਕਦੇ ਆ ਜੇ ਤੁਹਾਡੇ ਕੋਲ ਅਵੇਲੇਬਲ ਹੈਗਾ ਇਹ, ਨਹੀਂ ਤਾਂ ਰਿਫਾਇੰਡ 'ਚ ਵੀ ਬਣਾ ਸਕਦੇ ਆ, ਉਹ ਤੁਹਾਡੀ ਚੋਇਸ ਆ ਦੋਨਾਂ ਚੀਜ਼ਾਂ 'ਚੋਂ। ਤੇ ਬੇਸਣ ਆਪਾਂ ਨੇ ਚੰਗੀ ਤਰ੍ਹਾਂ ਛਾਣ ਲਿਆ ਤੇ ਹੁਣ ਇਹਦਾ ਘੋਲ ਤਿਆਰ ਕਰਾਂਗੇ ਆਪਾਂ। ਪਾਣੀ ਪਾਵਾਂਗੇ ਇਹਦੇ 'ਚ ਤੇ ਗੱਠ ਨਹੀਂ ਰਹਿਣੀ ਚਾਹੀਦੀ ਹੈਗੀ ਬਿਲਕੁਲ ਵੀ ਇਹਦੇ 'ਚ। ਬਿਲਕੁਲ ਪ੍ਰੋਪਰ ਪੇਸਟ ਤੋਂ ਵੀ ਜ਼ਿਆਦਾ ਥੋੜ੍ਹਾ ਜਿਹਾ ਪਤਲਾ ਕਰਨਾ ਇਹਨੂੰ। ਤੇ ਇੱਦਾਂ ਦੀ ਇੱਕ ਝਰਨੀ ਲੈ ਲਓ ਬੂੰਦੀ ਕੱਢਣ ਵਾਸਤੇ। ਤੇ ਬੈਟਰ ਸਾਡਾ ਤਿਆਰ ਹੋ ਰਿਹਾ ਏ। ਤੇ ਬੇਸਣ ਦਾ ਇੱਦਾਂ ਘੋਲ ਤਿਆਰ ਕਰਾਂਗੇ ਆਪਾਂ ਇਹਦੇ ਵਿੱਚ, ਲੇਕਿਨ ਗੱਠ ਨਹੀਂ ਬਣਨ ਦੇਣੀ ਹੈਗੀ ਬਿਲਕੁਲ ਵੀ। ਥੋੜ੍ਹਾ ਜਿਹਾ ਹੋਰ ਪਤਲਾ ਕਰਾਂਗੇ ਇਹਨੂੰ। ਤੇ ਲਓ ਜੀ, ਫਾਈਨਲੀ ਆਪਣਾ ਘੋਲ ਤਿਆਰ ਹੈ ਤੇ ਆਪਾਂ ਬੂੰਦੀ ਕੱਢਾਂਗੇ ਹੁਣ। ਤੇ ਕੜਾਹੀ ਦੇ ਵਿੱਚ ਆਪਾਂ ਨੇ ਤੇ ਆਪਣਾ ਘਿਓ ਪਾਇਆ ਜੀ ਦੇਸੀ, ਇਹ ਤਕਰੀਬਨ ਅੱਧਾ ਕੁ ਕਿੱਲੋ ਘਿਓ ਹੈ। ਤੇ ਘੇ ਚੈੱਕ ਕਰਾਂਗੇ ਆਪਾਂ, ਘੇ ਆਪਣਾ ਗਰਮ ਹੋ ਗਿਆ ਜੀ। ਤੇ ਆਪਾਂ ਬੂੰਦੀ ਕੱਢਾਂਗੇ ਜੀ। ਤੇ ਇੱਦਾਂ ਬੂੰਦੀ ਨਾ ਥੋੜ੍ਹੀ ਜਿਹੀ ਲਾਈਟ ਜਿਹੀ ਬਰਾਊਨ ਕਰਨੀ ਹੈ ਬਿਲਕੁਲ ਵੀ। ਤੁਸੀਂ ਦੇਖ ਸਕਦੇ ਆ ਬਿਲਕੁਲ ਕ੍ਰਿਸਪੀ ਆ ਇਹ।
ਸਾਰੇ ਘੋਲ ਦੀ ਨਾ ਇਦਾਂ ਬੂੰਦੀ ਕੱਢ ਲੈਣੀ ਆ ਤੇ ਤੁਹਾਨੂੰ ਦੱਸਦੇ ਆ ਨੈਕਸਟ ਸਟੈਪ। ਤੇ ਇਸ ਤਰ੍ਹਾਂ ਕੱਢੀ ਜਾਵਾਂਗੇ ਇਹਨੂੰ। ਤੇ ਲਓ ਜੀ, ਬੂੰਦੀ ਆਪਾਂ ਨੇ ਸਾਰੀ ਕੱਢ ਲਈ ਆ ਤੇ ਹੁਣ ਇਹਨੂੰ ਮਿਕਸੀ ਦੇ ਵਿੱਚ ਨਾ ਆਪਾਂ ਗ੍ਰਾਈਂਡ ਕਰਾਂਗੇ। ਉਹ ਤੁਹਾਨੂੰ ਦਿਖਾਉਂਦੇ ਆ ਕਿੰਨਾ ਕੁ ਗ੍ਰਾਈਂਡ ਕਰਨਾ ਇਹਨੂੰ। ਤੇ ਜਿਹੜੀ ਬੂੰਦੀ ਆਪਾਂ ਨੇ ਕੱਢੀ ਸੀਗੀ, ਉਹਨੂੰ ਮਿਕਸੀ 'ਚ ਪਾ ਕੇ ਇਦਾਂ ਬਰੀਕ ਕਰ ਲੈਣਾ ਏ, ਜ਼ਿਆਦਾ ਬਰੀਕ ਨਹੀਂ ਕਰਨੀ ਹੈਗੀ। ਤੇ ਇਹਦੇ ਬਣਨਗੇ ਹੁਣ ਮੋਤੀਚੂਰ ਦੇ ਲੱਡੂ। ਤੇ ਆਪਾਂ ਚਾਸ਼ਣੀ ਤਿਆਰ ਕਰਾਂਗੇ ਹੁਣ, ਜਿਹਦੇ ਵਾਸਤੇ ਆਪਣਾ ਅੱਧਾ ਕਿਲੋ ਬੇਸਣ ਸੀਗਾ ਤੇ 250 ਗ੍ਰਾਮ ਚੀਨੀ ਲਿੱਤੀ ਆਪਾਂ ਨੇ। ਤੇ ਪਾਣੀ ਮਿਕਸ ਕਰਾਂਗੇ ਇਹਦੇ 'ਚ। ਇੱਕ ਕੱਪ ਆਪਾਂ ਨੇ ਪਾਣੀ ਦਾ ਪਾਇਆ ਜੀ। ਤੇ ਇਹ ਜਿਹੜਾ ਲਿਕੁਇਡ ਆ, ਆਪਾਂ ਸਿਰਫ ਇੱਕ ਇਹਨੂੰ ਉਬਾਲੀ ਆਉਣ ਤੱਕ ਰੱਖਾਂਗੇ ਤੇ ਉਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਬਾਕੀ ਦਾ ਮਟੀਰੀਅਲ ਆਪਣਾ ਤਿਆਰ ਕੀਤਾ ਉਹ ਪਾਵਾਂਗੇ। ਇਹ ਤਾਰ ਵਾਲੀ ਚਾਸਣੀ ਨਹੀਂ ਬਣਾਉਣੀ ਹੈਗੀ ਆਪਾਂ ਨੇ, ਸਿਰਫ ਇੱਕ ਉਬਾਲੀ ਦਵਾਉਣੀ ਹੈ ਇਹਨੂੰ, ਚੀਨੀ ਦੇ ਘੋਲ ਨੂੰ। ਤੇ ਇੰਨਾ ਇੱਕ ਪਿੰਚ ਆਪਾਂ ਇਹਦੇ 'ਚ ਫੂਡ ਕਲਰ ਪਾਵਾਂਗੇ ਯੈਲੋ ਕਲਰ ਦਾ, ਜਿਹੜੀ ਆਪਾਂ ਨੇ ਚਾਸ਼ਣੀ ਤਿਆਰ ਕਰਨੀ ਆ ਉਹਦੇ 'ਚ ਸਿੱਟ ਲੈਣਾ। ਜ਼ਿਆਦਾ ਨਹੀਂ ਪਾਉਣਾ ਹੈਗਾ, ਬਿਲਕੁਲ ਚਾਕੂ ਦੀ ਨੋਕ ਜਿੰਨਾ ਪਾਇਆ ਆਪਾਂ ਨੇ ਮੂਹਰੇ ਰੱਖ ਕੇ। ਤੇ ਲਓ ਜੀ, ਚਾਸ਼ਣੀ ਨੂੰ ਉਬਾਲ ਆ ਗਿਆ ਆਪਣੀ ਨੂੰ। ਤੇ ਆਪਾਂ ਹੁਣ ਵਿੱਚ ਪਾਵਾਂਗੇ ਆਪਾਂ ਲੱਡੂਆਂ ਦਾ ਚੂਰਾ। ਤੇ ਆਪਾਂ ਇਹਦੇ 'ਚ ਪਾਵਾਂਗੇ ਹੁਣ ਇਲਾਇਚੀ ਪਾਊਡਰ, ਨਾਲ ਲੱਗਦੀ ਮਗਜ਼ ਪਾ ਦਾਂਗੇ। ਤੇ 2-4 ਮਿੰਟ ਇਹਨੂੰ ਬਸ ਹਿਲਾਵਾਂਗੇ ਆਪਾਂ, 1-2 ਮਿੰਟ, ਜ਼ਿਆਦਾ ਨਹੀਂ। ਤੇ ਲਓ ਜੀ, ਆਪਾਂ ਇਹਨੂੰ ਠੰਡਾ ਹੋਣ ਵਾਸਤੇ ਰੱਖਾਂਗੇ ਹੁਣ 10 ਕੁ ਮਿੰਟ। ਉਸ ਤੋਂ ਬਾਅਦ ਫਿਰ ਇਹਦੇ ਲੱਡੂ ਵੱਟਾਂਗੇ ਆਪਾਂ। ਦੇਖ ਸਕਦੇ ਆ ਤੁਸੀਂ, ਬਿਲਕੁਲ ਇਹ ਰੈਡੀ ਆ ਹੁਣ 10 ਮਿੰਟ ਤੱਕ ਲੱਡੂ ਵੱਟਣ ਲਈ। ਤੇ ਇੱਕ ਹੋਰ ਆ, ਆਪਾਂ ਨੇ ਇਹ ਦੇਸੀ, ਬਿਲਕੁਲ Pure dessi ਘੇ ਦੇ ਵਿੱਚ ਬਣਾਏ ਨੇ। ਅਗਰ ਤੁਸੀਂ ਰਿਫਾਈਨਡ ਦੇ ਵਿੱਚ ਬਣਾ ਰਹੇ ਆ, ਅਗਰ ਤੁਸੀਂ ਥੋੜ੍ਹਾ ਜਿਹਾ ਫਲੇਵਰ ਲਿਆਉਣਾ ਚਾਹੁੰਦੇ ਆ ਦੇਸੀ ਘਿਓ ਦਾ, ਤਾਂ ਹੁਣ ਇਹਦੇ ਵਿੱਚ ਦੇਸੀ ਘਿਓ ਦੇ ਆਪਾਂ 2-4 ਚਮਚੇ ਵੀ ਪਾ ਸਕਦੇ ਆ। ਗਰਮ ਕਰਕੇ ਇਹਦੇ 'ਚ ਦੇਸੀ ਘਿਓ ਮਿਕਸ ਕਰ ਦਿਓ ਤੇ ਉਹਦਾ ਫਲੇਵਰ ਆ ਜਾਏਗਾ ਦੇਸੀ ਘਿਓ ਦਾ।
ਤੇ ਲਓ ਜੀ, ਇਸ ਤਰ੍ਹਾਂ ਇਹਨਾਂ ਨੂੰ ਵੱਟ ਲਵਾਂਗੇ ਆਪਾਂ ਲੱਡੂਆਂ ਨੂੰ। ਆਪਣੇ ਮੋਤੀਚੂਰ ਦੇ ਲੱਡੂ ਰੈਡੀ ਹੈ ਬਿਲਕੁਲ Pure ਦੇਸੀ ਘਿਓ ਦੇ। ਤੇ ਲਓ ਜੀ, ਮੋਤੀਚੂਰ ਦਾ ਲੱਡੂ ਆਪਣੇ ਤਿਆਰ ਹੈ ਜੀ, ਬਿਲਕੁਲ Pure ਦੇਸੀ ਘਿਓ ਦੇ ਘਰ ਬਣੇ ਹੋਏ। ਬਿਲਕੁਲ ਹੀ ਆਸਾਨ ਹੈ, ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਹੈ ਤੇ ਬਹੁਤ ਹੀ ਆਸਾਨ ਘਰੇ ਬਣਾ ਸਕਦੇ ਆਪਾਂ। ਤੇ ਇਹ ਸੀਗੀ ਜੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਰੱਬ ਰਾਖਾ।